ਹਮੇਸ਼ਾ ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਵੀ ਪਿੰਡ ਦੇ ਵਿੱਚ ਫੰਕਸ਼ਨ ਹੋਵੇ ਜਾਂ ਫਿਰ ਇੱਦਾਂ ਕੋਈ ਖੇਡਾਂ ਕਰਾਉਂਦੇ ਆਪਾਂ, ਕੋਈ ਵੀ ਹਮੇਸ਼ਾ ਉਹ ਪਹੁੰਚਦੇ ਨੇ। ਉਹ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਵੀ ਹਾਂ ਵੀ ਨਹੀਂ ਪਿੰਡ ਦੇ ਪਿੱਛੇ ਵੀ ਆਪਣਾ ਅੱਜ ਸਟਾਰ ਲੈਵਲ 'ਤੇ ਨੇ ਉਹ, ਵੀ ਨਹੀਂ ਕਿਸੇ ਪਿੰਡ ਨੂੰ ਭੁੱਲ ਗਏ, ਪਰ ਨਹੀਂ ਜੀ, ਅੱਜ ਵੀ ਉਹਨਾਂ ਦਾ ਇੱਥੇ ਸਭ ਕੁਛ ਵੱਸਦਾ, ਜ਼ਮੀਨ ਵੀ, ਘਰ ਵੀ।
ਪਿੰਡ ਦਾ ਨਾਮ ਉੱਚਾ ਕਰਤਾ, ਹੋਰ ਹੁਣ ਸਾਈ ਕਿਸੇ ਨੇ ਨਹੀਂ ਸੀ ਕਰਿਆ। ਬਹੁਤ ਅੱਛਾ ਬੱਚਾ। ਹਾਂ,
ਜਦੋਂ ਵੀ ਗੁਰਦ ਪਿੰਡ ਜੱਸੜ ਦੇ ਵਿੱਚ ਆਉਂਦੇ ਨੇ, ਗੁਰਦੁਆਰਾ ਸਾਹਿਬ ਜ਼ਰੂਰ ਆਉਂਦੇ ਨੇ ਅਤੇ ਨਗਰ ਜੱਸੜ ਦੀ ਸੰਗਤ ਦਾ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਪੂਰਾ ਸਹਿਯੋਗ ਦਿੰਦੇ ਨੇ।
ਕੋਈ ਬਹੁਤ ਵਧੀਆ ਕਰ ਰਹੇ ਨੇ ਸਰ, ਉਹ ਆਪਣਾ ਵਧੀਆ ਸਹਿਯੋਗ ਦੇ ਰਹੇ ਨੇ ਪਿੰਡ। ਕੋਈ ਵੀ ਕੰਮ ਹੋਵੇ ਵੀ ਇਹੋ ਜਿਹੇ ਕਦੇ ਵੀ ਸਾਨੂੰ ਉਹਨਾਂ ਨੇ ਮਨਾਹੀ ਨਹੀਂ ਕਰੀ, ਕਦੇ ਵੀ ਉਹਨਾਂ ਦਾ ਜਵਾਬ ਨਹੀਂ ਆਇਆ ਕਿ ਅਸੀਂ ਸਾਰਾ ਪਿੰਡ ਉਹਨਾਂ ਦਾ ਇਸ ਟਾਈਮ ਅਮਲੋਹ ਰਹੇ ਨੇ, ਰਹਿ ਰਹੇ ਨੇ ਉਹ, ਉੱਥੇ ਵੀ ਜੇ ਜਾਂਦੇ ਹਾਂ ਤਾਂ ਕੋਈ ਵੀ ਗੱਲਬਾਤ ਅਸੀਂ ਕਰਦੇ ਹਾਂ ਤਾਂ ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਜੀ ਕਿਸੇ ਕੰਮ 'ਚ ਵੀ ਹੋਵੇ।
ਸਾਰੀ ਫੈਸਿਲਿਟੀ ਨੇ ਜੀ। ਜਾ ਕੇ ਤੁਸੀਂ ਪਹਿਲਾਂ ਅੰਦਰਲੀਆਂ ਰੋਡਾਂ ਦੇਖੋ, ਸੀਵਰੇਜ ਵਗੈਰਾ ਕੁਛ ਪਾਸੇ ਪੈ ਗਿਆ, ਕੁਛ ਸਾਡੀ ਆਹ ਸਰਕਾਰ ਆ ਗਈ ਝਾੜੂ ਦੀ, ਇਹਨਾਂ ਨੇ ਸਾਨੂੰ ਪਾਉਣ ਨਹੀਂ ਦਿੱਤਾ ਕੁਛ, ਉਹ ਰਹਿ ਵੀ ਰਿਹਾ ਕੰਮ ਸਾਡਾ, ਇਹੋ ਜਿਹੀ ਨਹੀਂ ਗੱਲ, ਪਰ ਨੱਬੇ ਪਰਸੈਂਟ ਸਾਡੇ ਪਿੰਡ ਦਾ ਕੰਮ ਹੋ ਚੁੱਕਿਆ, ਬੜਾ ਵਧੀਆ ਕੰਮ ਹੋਇਆ।
ਤਾਂ ਡਿਵੈਲਪ ਪਿੰਡਾਂ ਡਿਵੈਲਪ ਪਿੰਡਾਂ ਦੇ ਵਿੱਚੋਂ ਇੱਕ ਹੈ ਜੱਸੜ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਪਿੰਡ ਆ ਸਾਡਾ।
ਕਿ ਉਹਨੇ ਸਾਡੇ ਪਿੰਡ ਦਾ ਨਾਮ ਦੁਨੀਆ ਦੇ ਵਿੱਚ ਕੋਨੇ ਕੋਨੇ 'ਚ ਪਹੁੰਚਾਇਆ ਅਤੇ ਬਹੁਤ ਵਧੀਆ ਇਨਸਾਨ ਆ, ਮਿਲਣਸਾਰ ਆ ਅਤੇ ਪਿੰਡ ਦੇ ਵਿੱਚ ਵੀ ਆਉਣ ਜਾਣਾ ਉਹਦਾ ਵਧੀਆ ਹੈ, ਸਾਰੇ ਲੋਕਾਂ ਨੂੰ ਮੇਲ ਜੋਲ ਵਧੀਆ ਹੈਗਾ।
ਨੇ ਅਤੇ ਬਹੁਤ ਵਧੀਆ ਨੇ, ਮਿਲਣਸਾਰ ਨੇ ਅਤੇ ਅਸੀਂ ਉਹਨਾਂ ਨਾਲ ਕਾਫੀ ਵਾਰੀ ਮਿਲੇ ਹਾਂ ਅਤੇ ਗੱਲਬਾਤ ਕੀਤੀ ਹੈ, ਵਧੀਆ ਸੁਭਾਅ ਹੈ।
Punjab Tak ਦੀ ਟੀਮ ਅੱਜ ਪਹੁੰਚੀ ਹੈ ਪੰਜਾਬੀ ਫਿਲਮ ਇੰਡਸਟਰੀ ਦੇ ਕਲਾਕਾਰ Tarsem Jassar ਦੇ ਪਿੰਡ ਜੱਸੜ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਪਿੰਡ ਦੇ ਵਿੱਚ ਪਹਿਲਾਂ ਦੇ ਨਾਲੋਂ ਕਿੰਨੀ ਕੁ ਤਬਦੀਲੀ ਆਈ ਹੈ ਤੇ ਪਿੰਡ ਦੇ ਲੋਕ Tarsem Jassar ਨੂੰ ਲੈ ਕੇ ਕੀ ਹੈ ਕਹਿੰਦੇ। Tarsem Jassar ਦੇ ਪਿੰਡ ਦੇ ਵਿੱਚ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਚੰਗੀ ਤਰ੍ਹਾਂ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਨੇ। Tarsem Jassar ਜਦੋਂ ਵੀ ਪਿੰਡ ਦੇ ਵਿੱਚ ਆਉਂਦੇ ਨੇ, ਕਿਸ ਤਰ੍ਹਾਂ ਮਿਲਦੇ ਨੇ, ਗੱਲਬਾਤ ਕਰਨ ਲਈ ਸਾਡੇ ਨਾਲ ਪਿੰਡ ਦੇ ਵਾਸੀ ਮੌਜੂਦ ਨੇ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ Tarsem Jassar ਪਿੰਡ ਦਾ ਉਹ ਪੁੱਤ ਹੈ ਜੋ ਫਿਲਮਾਂ ਦੇ ਵਿੱਚ ਅੱਜ ਵੱਡਾ ਨਾਮ ਕਮਾ ਰਿਹਾ, ਪਿੰਡ ਦੇ ਵਿੱਚ ਆਉਂਦੇ ਨੇ?
ਸਾਡੇ ਪਿੰਡ ਦੇ ਬੱਚੇ ਬਹੁਤ ਅੱਛਾ, ਉਹ ਆਉਂਦੇ ਨੇ ਹਮੇਸ਼ਾ, ਹਾਂ, ਬਹੁਤ ਪਿਆਰ ਕਰਦੇ ਨੇ ਪਿੰਡ ਦਾ।
ਬਹੁਤ ਪਿਆਰ ਕਰਦੇ ਆ, ਬਹੁਤ ਚੰਗੇ।
ਕਿਸ ਤਰ੍ਹਾਂ ਦੇਖਦੇ ਹੋ?
ਸਾਡੇ ਬਹੁਤ ਅੱਛੇ ਆ, ਚੰਗੇ ਆ, ਬਹੁਤ ਪਿਆਰ ਕਰਦੇ ਆ ਪਿੰਡ ਦਾ, ਨਗਰ ਦਾ। ਸਾਡਾ ਬਹੁਤ ਪਿਆਰਾ ਬੱਚਾ ਜੀ।
ਤਾਂ ਲੱਗਦਾ ਕਿ ਮਾਣ ਮਹਿਸੂਸ ਹੁੰਦਾ ਕਿ ਪਿੰਡ ਦਾ ਇੱਕ ਬੱਚਾ ਜਿਹੜਾ ਵਾ ਇੰਨਾ ਉੱਪਰ ਗਿਆ ਵਾ, ਫਿਲਮਾਂ ਦੇ ਵਿੱਚ ਵੱਡਾ ਨਾਮ ਕਮਾਇਆ ਵਾ?
ਬਹੁਤ ਵੱਡਾ ਮਾਣ ਆ ਸਾਨੂੰ ਬਸ, ਸਾਡੇ ਬੱਚੇ ਨੇ ਬਹੁਤ ਉੱਚਾ ਬਹੁਤ ਕਮਾਇਆ ਆਪਦਾ ਉਹਨੇ।
ਸਾਨੂੰ ਬਹੁਤ ਖੁਸ਼ੀ ਆ।
ਸੁਭਾਅ ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ? ਕਹਿੰਦੇ ਨੇ ਕਿ ਜਦੋਂ ਬੰਦਾ ਕੋਈ ਕਲਾਕਾਰ ਪਹੁੰ- ਬਣ ਜਾਂਦਾ ਜਾਂ ਕੋਈ ਬੁਲੰਦੀਆਂ ਤੇ ਪਹੁੰਚ ਜਾਂਦਾ, ਸੁਭਾਅ ਦੇ ਵਿੱਚ ਫਰਕ ਆ ਜਾਂਦਾ। ਸੁਭਾਅ ਤੁਹਾਡੇ ਨਾਲ ਜਦੋਂ ਆ ਕੇ ਮਿਲਦੇ ਨੇ, ਸੁਭਾਅ ਕਿਸ ਤਰ੍ਹਾਂ ਦਾ?
ਸੁਭਾਅ ਇੰਨਾ ਅੱਛਾ, ਬਹੁਤ ਚੰਗਾ, ਬਹੁਤ ਨਿਮਰਤਾ ਵਾਲੇ ਨੇ, ਬਹੁਤ ਚੰਗੇ ਨੇ, ਬਹੁਤ ਪਿਆਰ ਕਰਦੇ ਨੇ। ਮਾਤਾ ਦਾ, ਵੱਡਿਆਂ ਦਾ ਸਤਿਕਾਰ ਬਹੁਤ ਕਰਦੇ ਆ, ਬਹੁਤ ਪਿਆਰ ਕਰਦੇ।
ਆਉਂਦੇ ਜਾਂਦੇ ਆ ਪਿੰਡ 'ਚ?
ਆਉਂਦੇ ਰਹਿੰਦੇ ਨੇ, ਗੇੜਾ ਮਾਰਦੇ ਆ। ਉਹਨਾਂ ਦਾ ਪਿੰਡ ਹੀ ਇਹੀ ਆ, ਮੈਂ ਜੱਸੜ ਆ, Tarsem Jassar, ਸਾਡਾ ਤਾਂ ਨਾਂ ਉੱਚਾ ਕੀਤਾ ਆ ਉਸ ਬੱਚੇ ਨੇ, ਪਿੰਡ ਦਾ ਨਾਮ ਉੱਚਾ ਹੈ।
ਹੂੰ। ਉੱਚਾ ਕੀਤਾ। ਤਾਂ ਬੱਚੇ ਵੀ ਮੌਜੂਦ ਨੇ, ਬੱਚੇ ਵੀ ਕਾਫੀ ਫਿਲਮਾਂ 'ਚ ਤੁਸੀਂ ਦੇਖਦੇ ਹੋ Tarsem Jassar ਨੂੰ, ਪਿੰਡ ਦੇ ਵਿੱਚ ਜਦੋਂ ਆਉਂਦੇ ਨੇ ਮੁਲਾਕਾਤ ਹੁੰਦੀ ਹੈ?
ਹਾਂਜੀ, ਹੁੰਦੀ ਹੈ। ਫਿਲਮਾਂ 'ਚ ਦੇਖਦੇ ਹੁੰਦੇ ਹਾਂ ਉਹਨਾਂ ਨੂੰ, ਜਦੋਂ ਖੇਡਾਂ ਹੁੰਦੀਆਂ ਨੇ ਉਦੋਂ ਵੀ ਆਉਂਦੇ ਨੇ।
ਤੇ ਕੀ ਜਦੋਂ ਤੁਹਾਡੇ ਨਾਲ ਮੁਲਾਕਾਤ ਹੋਈ, ਕਿਸ ਤਰ੍ਹਾਂ ਦਾ ਸੁਭਾਅ, ਕਿਸ ਤਰ੍ਹਾਂ ਦਾ ਵਾ, ਕੀ ਗੱਲਬਾਤ ਹੁੰਦੀ ਹੈ?
ਸੁਭਾਅ ਬਹੁਤ ਵਧੀਆ, ਪਿਆਰ ਨਾਲ ਗੱਲ ਕਰਦੇ ਨੇ, ਸ਼ਾਂਤੀ ਨਾਲ।
ਗੱਲਬਾਤ ਕਰਦੇ ਆ?
ਹਾਂਜੀ।
ਕਿੰਨੀ ਕੁ ਲਾਸਟ ਕਦੋਂ ਆਏ ਸੀਗੇ, ਕਦੋਂ ਮਿਲ ਕੇ ਗਏ ਆ ਤੁਹਾਨੂੰ?
ਲਾਸਟ ਫਰਵਰੀ 'ਚ ਆਏ ਸੀਗੇ।
ਅੱਛਾ।
ਫਰਵਰੀ 'ਚ ਖੇਡਾਂ ਹੋਈਆਂ ਸੀਗੀਆਂ।
ਅੱਛਾ।
ਹਾਂਜੀ।
ਤੇ ਸਾਰੇ ਜਦੋਂ ਆਉਂਦੇ ਆ, ਸਾਰੇ ਪਿੰਡ ਵਾਲਿਆਂ ਨੂੰ ਮਿਲ ਕੇ ਜਾਂਦੇ ਆ, ਕਿਸੇ ਨਾਲ ਫੋਟੋਆਂ ਫੋਟੋਆਂ ਵੀ ਕਰਾਉਂਦੇ ਆ ਸਾਰਿਆਂ ਨਾਲ ਪੂਰਾ?
ਹਾਂਜੀ, ਸਾਰਿਆਂ ਨਾਲ ਗੱਲਾਂ ਕਰਕੇ ਜਾਂਦੇ ਨੇ, ਫੋਟੋਆਂ ਵੀ ਕਰਾ ਕੇ ਜਾਂਦੇ ਨੇ, ਸਾਰਿਆਂ ਨੂੰ ਮਿਲ ਕੇ ਜਾਂਦੇ ਨੇ।
ਤਾਂ ਫਿਲਮਾਂ ਫੁਲਮਾਂ ਦੀ ਵੀ ਗੱਲਾਂ ਕਰਦੇ ਹੋ ਕਿ ਹਾਂ ਵੀ ਕਿਸ ਤਰ੍ਹਾਂ ਫਿਲਮਾਂ ਦੇ ਪਹੁੰਚੇ, ਲੋਕਾਂ ਨੂੰ ਤੁਹਾਨੂੰ ਦੱਸਦੇ ਆ ਫਿਲਮਾਂ ਦੀ ਸ਼ੂਟਿੰਗ ਵਗੈਰਾ ਕਿੱਦਾਂ ਹੁੰਦੀ ਹੈ, ਕਿਸ ਤਰ੍ਹਾਂ?
ਹਾਂਜੀ, ਵਧੀਆ ਲੱਗਦੀਆਂ ਫਿਲਮਾਂ, ਦੇਖਦੇ ਹੁੰਦੇ ਉਹਨਾਂ ਦੀਆਂ ਫਿਲਮਾਂ ਅਸੀਂ। ਵਧੀਆ ਨੇ ਫਿਲਮਾਂ ਉਹਨਾਂ ਦੀਆਂ, ਵਧੀਆ ਬਣਾਉਂਦੇ ਨੇ ਗਾਣੇ।
ਤਾਂ ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੇਸ਼ੱਕ ਸੁਭਾਅ ਤਾਂ ਵਧੀਆ ਦੱਸ ਰਹੇ ਹੋ, ਪਿੰਡ ਦੀ ਤਰੱਕੀ ਦੇ ਵਿੱਚ ਵੀ ਉਹਨਾਂ ਦਾ ਕੋਈ ਯੋਗਦਾਨ ਹੈ ਕੋਈ, ਜਿਵੇਂ ਜੋ ਤੁਸੀਂ ਕਹਿੰਦੇ ਹੋ ਖੇਡ ਮੇਲਿਆਂ ਤੇ ਆਉਂਦੇ ਆ?
ਉਹਨੇ ਸਾਡਾ ਵੀਰ ਪਿੰਡ ਦਾ ਨਾਮ ਉੱਚਾ ਕਰਤਾ, ਹੋਰ ਹੁਣ ਸਾਈ ਕਿਸੇ ਨੇ ਨਹੀਂ ਸੀ ਕਰਿਆ।
ਬਹੁਤ ਕਰਦੇ ਆ, ਬਹੁਤ ਉੱਚਾ ਕਰਿਆ ਸਾਡਾ।
ਬਹੁਤ ਅੱਛਾ ਬੱਚਾ। ਹਾਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ, ਤੁਹਾਡੇ ਪਿੰਡ ਦਾ ਇੱਕ ਉਹ ਨੌਜਵਾਨ ਜਿਹੜਾ ਅੱਜ ਪੂਰੀ ਦੁਨੀਆ ਦੇ ਵਿੱਚ ਜਿਸ ਦਾ ਨਾਮ ਹੈ, ਕਈ ਫਿਲਮਾਂ ਹਿੱਟ ਫਿਲਮਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ, ਆਪਣੀ ਅਦਾਕਾਰੀ ਦੇ ਦਮ ਦੇ ਉੱਤੇ ਇੱਕ ਵੱਡਾ ਨਾਮ ਕਮਾਇਆ, ਪਿੰਡ ਦਾ ਨਾਮ ਵੀ ਰੋਸ਼ਨ ਕਰ ਰਹੇ ਨੇ?
ਹਾਂਜੀ, ਉਹ ਜੱਸੜ ਪਿੰਡ ਦਾ ਬਹੁਤ ਨਾਮ ਰੋਸ਼ਨ ਕੀਤਾ ਉਹਨਾਂ ਨੇ ਅਤੇ ਬਹੁਤ ਵਧੀਆ ਨੇ, ਮਿਲਣਸਾਰ ਨੇ ਅਤੇ ਅਸੀਂ ਉਹਨਾਂ ਨਾਲ ਕਾਫੀ ਵਾਰੀ ਮਿਲੇ ਹਾਂ ਅਤੇ ਗੱਲਬਾਤ ਕੀਤੀ ਹੈ, ਵਧੀਆ ਸੁਭਾਅ ਹੈ।
ਤਾਂ ਕਹਿੰਦੇ ਨੇ ਕਿ ਅਕਸਰ ਸੁਣਨ ਨੂੰ ਮਿਲਦਾ ਕਿ ਪੰਜਾਬੀ ਕਲਾਕਾਰ, ਕੋਈ singer ਹੋਵੇ ਜਾਂ ਕੋਈ ਅਦਾਕਾਰ ਕਲਾਕਾਰ ਹੋਵੇ, ਜਦੋਂ ਉਹ ਬੁਲੰਦੀਆਂ ਤੇ ਪਹੁੰਚ ਜਾਂਦਾ ਜਾਂ ਤਰੱਕੀਆਂ ਤੇ ਪਹੁੰਚ ਜਾਂਦਾ ਵਾ, ਫਿਲਮਾਂ ਕਈ ਆ ਜਾਂਦੀ ਜਾਂ ਗਾਣੇ ਹਿੱਟ ਹੋ ਜਾਂਦੇ, ਉਹਨਾਂ ਦੇ ਸੁਭਾਅ ਦੇ ਵਿੱਚ ਫਰਕ ਆ ਜਾਂਦਾ। ਕੋਈ ਤੁਹਾਨੂੰ ਲੱਗਿਆ ਕਿ ਇਸ ਤਰ੍ਹਾਂ ਦਾ ਜਿਹੜਾ ਵਾ ਸੁਭਾਅ 'ਚ ਫਰਕ ਆਇਆ ਵਾ?
ਨਹੀਂ, ਸਾਨੂੰ ਇੱਦਾਂ ਦਾ ਕੁਛ ਨਹੀਂ ਲੱਗਿਆ ਹੈਗਾ ਅਤੇ ਵੀ ਕੋ ਉਹ ਇੰਨੀ ਉੱਚੀ ਹਾਈ 'ਤੇ ਪਹੁੰਚ ਕੇ ਵੀ ਉਹ ਉਸੇ ਤਰ੍ਹਾਂ ਦਾ ਪਹਿਲਾਂ ਵਾਲਾ ਹੀ ਸੁਭਾਅ ਹੈ ਉਹਨਾਂ ਦਾ ਅਤੇ ਇੱਦਾਂ ਬਦਲੀ ਨਹੀਂ ਹੋਇਆ ਹੈਗਾ।
ਤਾਂ ਆਉਂਦੇ ਜਾਂਦੇ ਆ ਪਿੰਡ ਦੇ ਵਿੱਚ,
ਹਾਂਜੀ, ਆਉਂਦੇ ਆ, ਮਿਲਦੇ ਜੁਲਦੇ ਆ।
ਕੀ ਗੱਲਬਾਤ ਹੁੰਦੀ ਹੈ?
ਗੱਲਬਾਤ ਤਾਂ ਹੁਣ ਜਿਵੇਂ ਦੀ ਟਾਈਮ ਦੇ ਹਿਸਾਬ ਨਾਲ ਜਿਹੋ ਜਿਹਾ ਮੌਕਾ ਹੁੰਦਾ, ਉਹੋ ਜਿਹੀ ਉਹ ਗੱਲਬਾਤ ਕਰਦੇ ਨੇ, ਵਧੀਆ ਗੱਲਬਾਤ ਕਰਦੇ ਆ।
ਠੀਕ
ਹਾਂਜੀ।
ਭਾਈ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਹੋ ਤੁਸੀਂ?
ਮੇਰਾ ਨਾਮ ਜੀ ਮਨਜੀਤ ਸਿੰਘ ਜੱਸੜ, ਜੱਸੜੀ ਪਿੰਡ ਜੀ ਸਾਡਾ, ਜੱਸੜੀ ਗੋਤ ਜੀ।
ਤਾਂ Tarsem Jassar ਕਹਿੰਦੇ ਨੇ ਇਸ ਪਿੰਡ ਦਾ ਉਹ ਨੌਜਵਾਨ ਹੈ ਜਿਹਨੇ ਇਸ ਪਿੰਡ ਦਾ ਨਾਮ ਰੋਸ਼ਨ ਕੀਤਾ। ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਨਾਲ ਕਦੋਂ ਤੋਂ ਇਸ ਪਿੰਡ ਦੇ ਵਿੱਚ ਗਏ ਸੀਗੇ ਉਹ?
ਸਰ ਆਪਣੇ ਜੀ ਬਹੁਤ ਹੀ ਪਿਆਰ, ਕਿਉਂ ਪਿੰਡ ਦੇ ਜੰਮਪਲ ਹੋਣ ਕਾਰਨ ਉਹਨਾਂ ਦੇ ਅਤੇ ਬਾਕੀ ਫੈਮਿਲੀ ਵਿੱਚ ਫੈਮਿਲੀ ਆ, ਬਹੁਤ ਸੋਹਣੀ ਫੈਮਿਲੀ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਸਾਰੇ ਇੱਥੇ ਚਾਚੇ ਤਾਏ ਉਹਨਾਂ ਦੇ, ਸਾਡਾ ਆਪਣਾ ਪਰਿਵਾਰ ਆ ਜੀ। ਬਹੁਤ ਵਧੀਆ ਇਨਸਾਨ ਆ ਜੀ Tarsem Jassar ਵੀਰ। ਅਤੇ ਆਪਣੇ ਹਮੇਸ਼ਾ ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਵੀ ਪਿੰਡ ਦੇ ਵਿੱਚ ਫੰਕਸ਼ਨ ਹੋਵੇ ਜਾਂ ਫਿਰ ਇੱਦਾਂ ਕੋਈ ਖੇਡਾਂ ਕਰਾਉਂਦੇ ਆਪਾਂ, ਕੋਈ ਵੀ ਹਮੇਸ਼ਾ ਉਹ ਪਹੁੰਚਦੇ ਨੇ ਉਹ।
ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਵੀ ਹਾਂਜੀ ਨਹੀਂ ਪਿੰਡ ਦੇ ਪਿੱਛੇ ਵੀ ਆਪਣਾ ਅੱਜ ਸਟਾਰ ਲੈਵਲ 'ਤੇ ਨੇ ਉਹ, ਵੀ ਨਹੀਂ ਕਿਸੇ ਪਿੰਡ ਨੂੰ ਭੁੱਲ ਗਏ, ਪਰ ਨਹੀਂ ਜੀ, ਅੱਜ ਵੀ ਉਹਨਾਂ ਦਾ ਇੱਥੇ ਸਭ ਕੁਛ ਵੱਸਦਾ, ਜ਼ਮੀਨ ਵੀ, ਘਰ ਵੀ ਅਤੇ ਆਪਣੇ ਖੂਨ ਆਪਣਾ ਉਹਨਾਂ ਸਾਰੇ ਇੱਥੇ ਨੇ, ਚਾਚੇ ਤਾਏ ਸਾਰੇ ਇੱਥੇ ਨੇ ਜੀ ਪਿੰਡ ਜੱਸੜ।
ਤਾਂ ਪਿੰਡ ਨੇ ਕ- ਦੇਖ ਰਿਹਾ ਸੀ ਸਾਫ਼ ਸੁਥਰੀਆਂ ਸੜਕਾਂ, ਪੱਕੀਆਂ ਸੜਕਾਂ, ਸੀਵਰੇਜ ਵਿਵਸਥਾ ਵਾ।
ਹਾਂਜੀ ਹਾਂਜੀ
ਪਿੰਡ ਦੇ ਤਰੱਕੀ ਦੇ ਵਿੱਚ ਵੀ ਉਹਨਾਂ ਨੇ ਕੋਈ ਯੋਗਦਾਨ ਪਾਇਆ?
ਹਾਂਜੀ ਵੀਰ ਜੀ, ਕੋਈ ਬਹੁਤ ਵਧੀਆ ਕਰ ਰਹੇ ਨੇ ਸਰ, ਉਹ ਆਪਣਾ ਵਧੀਆ ਸਹਿਯੋਗ ਦੇ ਰਹੇ ਨੇ ਪਿੰਡ ਦਾ ਕੋਈ ਵੀ ਕੰਮ ਹੋਵੇ ਵੀ ਇਹੋ ਜਿਹੇ ਕਦੇ ਵੀ ਸਾਨੂੰ ਉਹਨਾਂ ਨੇ ਮਨਾਹੀ ਨਹੀਂ ਕਰੀ, ਕਦੇ ਵੀ ਉਹਨਾਂ ਦਾ ਜਵਾਬ ਨਹੀਂ ਆਇਆ ਕਿ ਅਸੀਂ ਸਾਰਾ ਪਿੰਡ ਉਹਨਾਂ ਦਾ ਇਸ ਟਾਈਮ ਅਮਲੋਹ ਰਹੇ ਨੇ, ਰਹਿ ਰਹੇ ਨੇ ਉਹ, ਉੱਥੇ ਵੀ ਜੇ ਜਾਂਦੇ ਹਾਂ ਤਾਂ ਕੋਈ ਵੀ ਗੱਲਬਾਤ ਅਸੀਂ ਕਰਦੇ ਹਾਂ ਤਾਂ ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਜੀ, ਕਿਸੇ ਕੰਮ 'ਚ ਵੀ ਹੋਵੇ।
ਤਾਂ ਲਾਸਟ ਕਦੋਂ ਆਏ ਸੀਗੇ?
ਹਾਂਜੀ ਜੀ ਹੁਣ ਫਿਲਮ ਦੇ ਵਿੱਚ ਬਿਜ਼ੀ ਰਹਿਣ ਕਰਕੇ ਵੀ ਜਾਣੀ ਜਦੋਂ ਉਹਨਾਂ ਨੂੰ ਟਾਈਮ ਮਿਲਦਾ, ਜਦ ਚਾਹੇ ਮੰਨ ਲਓ ਵੀ ਹੁਣ ਵੀ ਜਦੋਂ ਵੀ ਫਰੀ ਹੁੰਦੇ ਨੇ ਉਹ, ਵੀ ਉਹਨਾਂ ਨੂੰ ਟਾਈਮ ਦੇਣ ਉਸ ਹਿਸਾਬ ਨਾਲ ਜਦੀ ਮਤਲਬ ਵੀ ਕੋਈ ਪਿੰਡ ਦੇ ਵਿੱਚ ਪ੍ਰੋਗਰਾਮ ਆ ਇੱਦਾਂ ਬੁਲਾ ਲਈਏ ਤਾਂ ਜਦੀ ਆ ਜਾਂਦੇ, ਕੋਈ ਇੱਦਾਂ ਨਹੀਂ ਹੈਗਾ ਚੱਕਰ ਵੀ ਨਹੀਂ ਆਉਣਾ ਵੀ ਹਾਂ ਜੀ ਮੈਂ ਉਦੋਂ ਜਦੋਂ ਮੇਰਾ ਦਿਲ ਕਰਦਾ ਉਹਨਾਂ ਦਾ ਵੀ ਜਦੋਂ ਪਿੰਡ ਦੇ ਆ ਹਮੇਸ਼ਾ ਨਾਲ ਖੜ੍ਹੇ ਨੇ ਜੀ ਪਿੰਡ ਦੇ ਸਾਰੇ ਜੀ, ਆਪਣੇ ਭਰਾ ਦੇ ਘਰਾਂ ਦੇ ਵਿੱਚੋਂ ਨੇ ਜੀ, ਆਪਣੇ ਬ੍ਰਦਰ ਤੌਰ 'ਤੇ ਨੇ।
ਰਿਸ਼ਤੇਦਾਰੀ ਪੈਂਦੀ ਤੁਹਾਡੀ?
ਹਾਂਜੀ, ਚਾਚੇ ਤਾਏ ਦੇ ਸਾਰੇ ਅਸੀਂ।
Tarsem Jassar ਵੀਰ ਜੀ, ਭਾਵੇਂ ਕਿ ਜੰਮਪਲ ਉਹ ਅਮਲੋਹ ਦੇ ਨੇ, ਪਰ ਉਹਨਾਂ ਦਾ ਪਿਛੋਕੜ ਜੋ ਜੱਸੜ ਪਿੰਡ ਦੇ ਨਾਲ ਜੁੜਿਆ ਹੋਇਆ ਹੈ। ਹਰੇਕ ਦੁੱਖ ਤਕਲੀਫ ਦੇ ਵਿੱਚ ਕਿਸੇ ਦੇ ਵੀ ਹਰੇਕ ਦੁੱਖ ਦੁੱਖ ਸੁੱਖ ਦੇ ਹਾਮੀ ਹੁੰਦੇ ਨੇ। ਗੁਰਦੁਆਰਾ ਸਾਹਿਬ ਵਿਖੇ ਮੈਂ ਡਿਊਟੀ ਨਿਭਾ ਰਿਹਾ ਗ੍ਰੰਥ ਸਿੰਘ ਦੀ। ਜਦੋਂ ਵੀ ਗੁਰਦੁ ਪਿੰਡ ਜੱਸੜ ਦੇ ਵਿੱਚ ਆਉਂਦੇ ਨੇ, ਗੁਰਦੁਆਰਾ ਸਾਹਿਬ ਜ਼ਰੂਰ ਆਉਂਦੇ ਨੇ ਅਤੇ ਨਗਰ ਜੱਸੜ ਦੀ ਸੰਗਤ ਦਾ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਪੂਰਾ ਸਹਿਯੋਗ ਦਿੰਦੇ ਨੇ।
ਤਾਂ ਕਿ- ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਪਿੰਡ ਦਾ ਇੱਕ ਨੌਜਵਾਨ ਇੰਨੀ ਬੁਲੰਦੀਆਂ ਤੇ ਪਹੁੰਚ ਜਾਂਦਾ, ਫਿਰ ਵੀ ਪਿੰਡ ਦੇ ਵਿੱਚ ਆ ਕੇ ਪੂਰੀ ਆਮ ਨੌਜਵਾਨਾਂ ਦੀ ਤਰ੍ਹਾਂ ਸੇਵਾ ਨਿਭਾਉਂਦਾ?
ਜਦੋਂ ਵੀ ਮਤਲਬ ਕਿ ਭਾਵੇਂ ਕਿ ਉਹ ਅੱਜ ਪੂਰੀਆਂ ਬੁਲੰਦੀਆਂ ਦੇ ਉੱਪਰ ਪਹੁੰਚੇ ਹੋਏ ਨੇ, ਪਰ ਨਗਰ ਜੱਸੜ ਦੇ ਵਿੱਚ ਜਦੋਂ ਆਉਂਦੇ ਹਨ, ਹਰੇਕ ਨੂੰ ਉਹ ਮਿਲਾਪੜੇ ਸੁਭਾਅ ਦੇ ਨਾਲ, ਪੂਰੇ ਮਤਲਬ ਕਿ ਨਿਮਰਤਾ ਦੇ ਨਾਲ ਮਿਲਦੇ ਨੇ। ਉਹਨਾਂ ਦੇ ਮਨ ਦੇ ਵਿੱਚ ਮਤਲਬ ਕਿ ਕੋਈ ਇਹੋ ਜਿਹਾ ਐਟੀਟਿਊਡ ਨਹੀਂ ਹੈਗਾ ਵੀ ਮੈਂ ਇੰਨੀ ਵੱਡੀ ਮਤਲਬ ਕਿ ਬੁਲੰਦੀ ਦੇ ਉੱਤੇ ਹਾਂ ਜਾਂ ਇੰਨੀ ਉੱਚ ਕੋਟੀ ਦਾ ਕਲਾਕਾਰ ਹਾਂ, ਨਹੀਂ, ਪਰ ਉਹ ਹਰੇਕ ਨੂੰ ਪਰਾ- ਪੂਰੇ ਮਿਲਾਪੜੇ ਸੁਭਾਅ ਦੇ ਨਾਲ ਮਿਲਦੇ ਨੇ।
ਤਾਂ ਕਿਹੜੇ ਕਿਹੜੇ ਪ੍ਰੋਗਰਾਮਾਂ ਤੇ ਆਉਂਦੇ ਨੇ ਇੱਥੇ ਪਿੰਡ 'ਚ?
ਪਿੰਡ ਦੇ ਵਿੱਚ ਜਦੋਂ ਕੋਈ ਖੇਡ ਮੇਲਾ ਹੁੰਦਾ ਜਾਂ ਕੋਈ ਟੂਰਨਾਮੈਂਟ ਹੁੰਦਾ, ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਜਾਂਦਾ, ਉੱਥੇ ਵੀ ਆਉਂਦੇ ਨੇ। ਅਤੇ ਨਗਰ ਜੱਸੜ ਦੇ ਵਿੱਚ ਜੇਕਰ ਕਿਸੇ ਦੇ ਕੋਈ ਦੁੱਖ ਤਕਲੀਫ ਹੁੰਦੀ ਆ, ਵਿਆਹ ਵਿੱਚ ਵੀ, ਕਿਸੇ ਦੇ ਸ਼ਾਦੀ ਦੇ ਵਿੱਚ ਵੀ ਪਹੁੰਚਦੇ ਨੇ। ਗੁਰਦੁਆਰਾ ਸਾਹਿਬ ਵਿਖੇ ਕੋਈ ਸਮਾਗਮ ਹੁੰਦਾ, ਹਾਜ਼ਰੀ ਭਰਦੇ ਨੇ।
ਤਾਂ ਮਾਣ ਮਹਿਸੂਸ ਹੁੰਦਾ ਕਿ ਪਿੰਡ ਦਾ ਨੌਜਵਾਨ ਇੱਕ ਜਿਹੜਾ ਵਾ ਇੰਨੀ ਬੁਲੰਦੀਆਂ ਤੇ ਆ?
ਹਾਂਜੀ, ਮਾਣ ਮਹਿਸੂਸ ਹੁੰਦਾ, ਕਿਉਂ ਜੋ ਕਿ ਇਹ ਨਗਰ ਜੱਸੜ ਦੇ ਨਾਮ ਨੂੰ ਉਸਨੇ ਬਹੁਤ ਰੋਸ਼ਨ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ ਕੀ ਮਾਣ ਮਹਿਸੂਸ ਹੁੰਦਾ?
ਸਾਨੂੰ ਬਹੁਤ ਮੈਂ ਮਾਣ ਮਹਿਸੂਸ ਹੁੰਦਾ ਜੀ। ਸਾਨੂੰ ਹਰ ਇੱਕ ਯਾਨੀ ਕਿ ਗਾਣੇ 'ਚ, ਇਕੱਲੇ ਇਕੱਲੇ ਗਾਣੇ 'ਚ ਜੱਸੜ ਪਿੰਡ ਦਾ ਨਾਂ ਆਉਂਦਾ ਜੀ। ਯਾਨੀ ਕਿ ਬੱਚਾ ਬੱਚਾ ਫ- ਪਿੰਡ ਦਾ ਫੈ- ਸਾਰੇ ਬੱਚੇ ਫੈਨ ਆ ਜੀ। ਅਸੀਂ ਆਪ ਵੀ ਖੁਦ ਫੈਨ ਆ ਜੀ।
ਤਰਸੇਮ ਬਾਈ ਦੇ?
ਹਾਂ, ਪੂਰੇ ਜੀ। ਕਿਉਂ ਹਰੇਕ ਯਾਨੀ ਕਿ ਟੂਰਨਾਮੈਂਟ ਦਾ ਕਬੱਡੀ ਦਾ ਸੱਦਦੇ ਨੇ ਬੱਚੇ, ਉੱਥੇ ਵੀ ਆਉਂਦਾ ਜੀ।
ਕੱਲ
ਭਲਵਾਨਾਂ ਦਾ ਟੂਰਨਾਮੈਂਟ ਹੋਇਆ ਐਤਕੀ, ਫਿਲਮ ਚੱਲਦੀ ਸੀ ਉਹਦੀ, ਉੱਥੇ ਆ ਨਹੀਂ ਸਕੇ, ਯਾਨੀ ਕਿ ਭਲਵਾਨਾਂ ਨੇ ਉੱਥੇ ਵੀ ਆਉਣਾ ਸੀਗਾ ਜੀ ਉਹਨਾਂ ਨੇ।
ਤਾਂ ਮਾਣ ਮਹਿਸੂਸ ਹੁੰਦਾ ਵਾ?
ਪੂਰਾ ਜੀ, ਪੂਰਾ ਪੂਰਾ।
ਤਾਂ ਕੀ ਸੋਚ ਆ ਜਦੋਂ ਜੋ ਆਉਂਦੇ ਨੇ, ਕੀ ਗੱਲਾਂ ਬਾਤਾਂ ਹੁੰਦੀਆਂ ਵਾ?
ਬਸ ਵਧੀਆ ਪਿਛੋਕੜ ਨੂੰ ਜ- ਮਗਰ ਜ਼ਿਆਦਾ ਚਾਚੇ ਤਾਏ ਇੱਥੇ ਨੇ ਜੀ ਉਹਨਾਂ ਦੇ।
ਛੋਟੇ ਹੁੰਦੇ ਪੜ੍ਹੇ ਵੀ ਇੱਥੇ ਨੇ ਜੀ।
ਠੀਕ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪਿੰਡ ਕਾਫੀ ਤੁਹਾਡਾ ਜਿਹੜਾ ਵਾ ਡਿਵੈਲਪ ਪਿੰਡਾਂ ਦੇ ਵਿੱਚੋਂ ਮੰਨਿਆ ਜਾਂਦਾ ਵਾ, Tarsem Jassar ਦਾ ਪਿੰਡ ਜਿਹੜਾ ਵਾ ਉਹ ਵੀ ਜੱਸੜ ਮੰਨਿਆ ਮੰਨ- ਕਿਹਾ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ Tarsem Jassar ਦਾ ਪਿੰਡ ਦੇ ਵਿੱਚ ਕੀ ਯੋਗਦਾਨ ਆ?
ਦੇਖੋ, Tarsem Jassar ਵਧੀਆ ਕਲਾਕਾਰ ਆ, ਉਹਨਾਂ ਦਾ ਪਰਿਵਾਰ ਵਧੀਆ। ਜਿੱਥੋਂ ਤੱਕ ਸਾਡੇ ਪਿੰਡ ਦੇ ਦੋ ਕਲਾਕਾਰ ਹੋਏ ਨੇ, Tarsem Jassar ਅਤੇ ਇੰਦਰਜੀਤ ਨਿੱਕੂ। ਇੰਦਰਜੀਤ ਨਿੱਕੂ ਦਾ ਪਰਿਵਾਰ ਵੀ ਬਹੁਤ ਵਧੀਆ, ਗੁਰੂ ਘਰ ਨੂੰ ਮੰਨਣ ਵਾਲਾ, ਅਤੇ Tarsem Jassar ਦਾ ਪਰਿਵਾਰ ਵੀ ਗੁਰੂ ਘਰ ਨੂੰ ਮੰਨਣ ਵਾਲਾ, ਅਤੇ ਇਹਨਾਂ ਦੇ ਘਰ ਦੇ ਵਿੱਚ ਰੱਬ ਦਾ ਨਾਮ ਬੜਾ ਲਿਆ ਜਾਂਦਾ ਦੋਨਾਂ ਘਰਾਂ ਦੇ ਵਿੱਚ ਹੀ। ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ ਦੋਨੇ।
ਤਾਂ ਲੱਗਦਾ ਕਿ ਜਦੋਂ ਕਲਾਕਾਰ, ਜਦੋਂ ਕੋਈ ਨੌਜਵਾਨ ਕਲਾਕਾਰ ਬਣ ਜਾਂਦਾ, ਬੁਲੰਦੀਆਂ 'ਤੇ ਪਹੁੰਚ ਜਾਂਦਾ, ਸੁਭਾਅ ਵਿੱਚ ਕਹਿੰਦੇ ਫਰਕ ਆ ਜਾਂਦਾ। ਤੁਹਾਡੇ ਪਿੰਡ 'ਚ ਆਉਂਦੇ ਜਾਂਦੇ ਨੇ, ਕਿਸ ਤਰ੍ਹਾਂ ਦਾ ਸੁਭਾਅ ਆ?
ਕੋਈ ਸੁਭਾਅ ਦੇ ਵਿੱਚ ਫਰਕ ਨਹੀਂ ਹੈਗਾ, ਸਾਡੇ ਲਈ ਤਾਂ ਉਹੀ ਆ ਜੋ ਪਹਿਲਾਂ ਸੀਗਾ, ਸਾਡੇ ਲਈ ਅੱਜ ਵੀ ਉਹੀ ਆ। ਜੇ ਕਿਤੇ ਮਿਲਦਾ ਵੀ ਆ, ਚਲੋ ਅਮਲੋਹ ਰਹਿੰਦਾ ਉਹ, ਅਤੇ ਉੱਥੇ ਉਹਨਾਂ ਦਾ ਕਾਰੋਬਾਰ ਸਾਰਾ ਕੁਛ, ਜ਼ਮੀਨ ਜਾਇਦਾਦ ਉੱਥੇ ਉਹਨਾਂ ਨੇ ਬਣਾਈ ਆ। ਜਿੱਥੇ ਵੀ ਮਿਲਦਾ ਬੜਾ ਉੱਡ ਕੇ ਮਿਲਦਾ, ਬੜਾ ਪਿੰਡ ਦਿਆਂ ਨੂੰ ਸਤਿਕਾਰ ਦਿੰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਆਉਂਦੇ ਜਾਂਦੇ ਆ ਪਿੰਡ 'ਚ?
ਬਿਲਕੁਲ ਆਉਂਦੇ ਜਾਂਦੇ ਨੇ ਜੀ, ਦੁ- ਖੁਸ਼ੀ ਗਮੀ ਦੇ ਵਿੱਚ ਬਿਲਕੁਲ ਆਉਂਦੇ ਜਾਂਦੇ ਨੇ।
ਤਾਂ ਕੀ ਕਦੋਂ ਲਾਸਟ ਕਦੋਂ ਮੁਲਾਕਾਤ ਹੋਈ ਪਿੰਡ 'ਚ ਆ ਕੇ, ਕੀ ਗੱਲਬਾਤ ਹੁੰਦੀ ਆ?
ਲਾਸਟ ਤਾਂ ਹੁਣ ਮੇਰੇ ਖਿਆਲ ਦੇ ਵਿੱਚ ਡੇਢ ਦੋ ਮਹੀਨੇ ਹੋ ਗਏ ਜਦ ਹੀ ਮਿਲੇ ਸੀਗੇ ਅਸੀਂ।
ਅੱਛਾ।
ਬਾਕੀ ਵਿਆਹਾਂ ਸ਼ਾਦੀਆਂ ਦੇ ਤਾਂ ਇਕੱਠੇ ਹੁੰਦੇ ਹੀ ਰਹਿੰਦੇ ਹਾਂ। ਖੁਸ਼ੀ ਗਮੀ ਦੇ ਮੌਕੇ 'ਤੇ ਪਿੰਡ ਕੋਈ ਹੁੰਦੀ ਆ ਖੁਸ਼ੀ ਗਮੀ ਤਾਂ ਆਉਂਦੇ ਜਾਂਦੇ ਨੇ।
ਕੀ ਕੀ ਗੱਲਬਾਤ ਹੁੰਦੀ ਹੈ?
ਬਸ ਇਹੀ ਉਦੋਂ ਪੁੱਛਦੇ ਹਾਲ ਚਾਲ ਪੁੱਛ ਲਈਦਾ, ਉਹ ਪਿੰਡ ਦਾ ਪੁੱਛ ਲੈਂਦੇ ਨੇ ਵੀ ਪਿੰਡ ਦੇ ਸਾਰੇ ਠੀਕ ਠਾਕ ਨੇ।
ਤਾਂ ਡਿਵੈਲਪਮੈਂਟ ਦੇ ਵਿੱਚ ਕਾਫੀ ਪਿੰਡ ਕਾਫੀ ਡਿਵੈਲਪ ਹੈ ਤੁਹਾਡਾ, ਸਾਫ਼ ਸੁਥਰੀਆਂ ਸੜਕਾਂ ਵਾ, ਪੱਕੇ ਜਿਹੜਾ ਵਾ ਸੀਵਰੇਜ ਵਿਵਸਥਾ ਦੇਖਣ ਨੂੰ ਮਿਲਦੀ ਆ। ਕੋਈ ਯੋਗਦਾਨ ਪਿੰਡ ਦੇ ਵਿੱਚ ਵੀ ਯੋਗਦਾਨ ਪਾਉਂਦੇ ਨੇ ਕਿ ਜਦੋਂ ਕੋਈ ਅ, ਪਿੰਡ ਵਾਲੇ ਕਹਿੰਦੇ ਨੇ?
ਹਾਂ, ਜੇ ਕੋਈ ਪਿੰਡ ਵਾਲੇ ਕਹਿੰਦੇ ਨੇ ਤਾਂ ਪਾਉਂਦੇ ਨੇ ਉਹ। ਅਦਰਵਾਈਜ਼ ਅਸੀਂ ਬੜਾ ਵਧੀਆ, ਸਾਡੇ ਪਿੰਡ ਦਾ ਮਾਹੌਲ ਬੜਾ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਬਾਹਲੀ ਪਾਰਟੀ ਬਾਜੀ ਨਹੀਂ ਹੈਗੀ ਇੱਥੇ, ਠੀਕ ਠਾਕ ਆ ਸਾਡਾ, ਵਧੀਆ ਵਧੀਆ ਪਿੰਡਾਂ 'ਚੋਂ ਸਾਡਾ ਪਿੰਡ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਕਦੇ, ਨਾ ਕਿਸੇ ਨੇ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਹੈ ਇੱਥੇ ਕਿਸੇ ਦੀ। ਕਈਆਂ ਪਿੰਡਾਂ 'ਚ ਹੁੰਦੀਆਂ ਨੇ, ਪਰ ਸਾਡੇ ਪਿੰਡ 'ਚ ਇਹੋ ਜਿਹੀ ਕੋਈ ਗੱਲ ਨਹੀਂ, ਬੜੇ ਸਾਰੇ ਬੜੇ ਪਿਆਰ ਨਾਲ ਰਹਿੰਦੇ ਨੇ।
ਹੂੰ। ਡਿਵੈਲਪਮੈਂਟ ਬਹੁਤ ਹੋਈ ਹੋਈ, ਕੀ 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 ਡਿਵੈਲਪਮੈਂਟ ਹੋਈ ਹੈ ਇੱਥੇ?
ਦੇਖੋ ਜੀ, ਡਿਵੈਲਪਮੈਂਟ ਤਾਂ ਹੁਣ ਤੁਸੀਂ ਪਿੰਡ ਦੇ ਤੋਂ ਪੁੱਛ ਸਕਦੇ ਹੋ, ਮੈਂ ਤਾਂ ਖੁਦ ਸਰਪੰਚ ਹਾਂ। ਮੈਂ ਤਾਂ ਹੁਣ ਕੀ ਸਾਰੀ ਫੈਸਿਲਿਟੀ ਨੇ ਜੀ, ਜਾ ਕੇ ਤੁਸੀਂ ਪਹਿਲਾਂ ਅੰਦਰਲੀਆਂ ਰੋਡਾਂ ਦੇਖੋ, ਸੀਵਰੇਜ ਵਗੈਰਾ ਕੁਛ ਪਾਸੇ ਪੈ ਗਿਆ, ਕੁਛ ਸਾਡੀ ਆਹ ਸਰਕਾਰ ਆ ਗਈ ਝਾੜੂ ਦੀ, ਇਹਨਾਂ ਨੇ ਸਾਨੂੰ ਪਾਉਣ ਨਹੀਂ ਦਿੱਤਾ ਕੁਛ, ਉਹ ਰਹਿ ਵੀ ਰਿਹਾ ਕੰਮ ਸਾਡਾ, ਇਹੋ ਜਿਹੀ ਨਹੀਂ ਗੱਲ, ਪਰ ਨੱਬੇ ਪਰਸੈਂਟ ਸਾਡੇ ਪਿੰਡ ਦਾ ਕੰਮ ਹੋ ਚੁੱਕਿਆ, ਬੜਾ ਵਧੀਆ ਕੰਮ ਹੋਇਆ।
ਕੀ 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 ਫੈਸਿਲਿਟੀਜ਼ ਹੈਗੀ ਇੱਥੇ? ਹੂੰ ਹੂੰ ਤਾਂ ਡਿਵੈਲਪ ਪਿੰਡਾਂ ਡਿਵੈਲਪ ਪਿੰਡਾਂ ਦੇ ਵਿੱਚੋਂ ਇੱਕ ਹੈ ਜੱਸੜ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਪਿੰਡ ਆ ਸਾਡਾ। ਸਾਡੇ ਸਾਰੇ ਜਿੰਨੇ ਵੀ ਸਾਡੇ ਪਿੰਡ ਦੇ ਨੇ, ਸਾਰਿਆਂ ਦਾ ਸਾਡਾ ਮੈਨੂੰ ਸਹਿਯੋਗ ਆ ਸਾਰਿਆਂ ਦਾ ਇਹਨਾਂ ਦਾ।
ਤਾਂ ਜੱਸੜ ਪਿੰਡ ਜਦੋਂ ਕਿਸੇ ਫਿਲਮਾਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਵੱਜਦਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵੀ ਸਾਡੇ ਪਿੰਡ ਸਾਡੇ ਪਿੰਡ ਦੇ ਦੋ singer ਹੋਏ ਨੇ ਔਰ ਦੋਨੇ ਹੀ ਪੱਗ ਦੇ ਨਾਂ ਨਾਲ ਬੜੇ ਮਸ਼ਹੂਰ ਹੋਏ ਨੇ, ਚਾਹੇ ਉਹ ਇੰਦਰਜੀਤ ਨਿੱਕੂ ਸੀਗਾ, ਉਹ ਜਦ ਵੀ ਉਹ ਵੀ ਪੱਗ ਬੰਨ੍ਹਦਾ ਸੀਗਾ ਤਾਂ ਉਹਦੀ ਪੱਗ ਦੀ ਗੱਲ ਹਰ ਪਾਸੇ ਹੁੰਦੀ ਸੀ। ਔਰ ਇਸੇ ਤਰ੍ਹਾਂ Tarsem Jassar ਆ, ਇਹਦੀ ਪੱਗ ਦੀ ਗੱਲ ਵੀ ਹਰ ਪਾਸੇ ਹੁੰਦੀ ਆ। ਨੌਜਵਾਨੀ ਪੱਗ ਕੰਨੀ ਨੂੰ ਤੁਰੀ ਆ ਸਾਡੀ, ਇਸ ਗੱਲ ਨੂੰ ਮਾਣ ਮਹਿਸੂਸ ਹੁੰਦਾ ਇਸ ਗੱਲ ਦਾ।
ਹੂੰ ਮਾਣ ਮਹਿਸੂਸ ਹੁੰਦਾ। ਠੀਕ ਹੈ।
ਹਰਦੇਵ ਸਿੰਘ, ਹਰਦੇਵ ਸਿੰਘ, ਸਾਬਕਾ ਪ੍ਰਧਾਨ ਗੁਰਦੁਆਰਾ ਕਮੇਟੀ ਪਿੰਡ ਜੱਸੜ।
ਅੱਛਾ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਜੱਸੜ ਪਿੰਡ ਨਾਲ ਬਿਲੋਂਗ ਕਰਦੇ ਹੋ, Tarsem Jassar ਦਾ ਪਿੰਡ ਕ- ਕਹਾਇਆ ਜਾਂਦਾ ਇਹ, ਕਿੰਨਾ ਕੁ ਮਾਣ ਮਹਿਸੂਸ ਹੁੰਦਾ, ਕਿਸ ਤਰ੍ਹਾਂ ਦੇਖਦੇ ਹੋ Tarsem Jassar ਨੂੰ?
ਸਾਨੂੰ Tarsem Jassar 'ਤੇ ਬਹੁਤ ਮਾਣ ਆ, ਕਿਉਂਕਿ ਉਹਨੇ ਸਾਡੇ ਪਿੰਡ ਦਾ ਨਾਂ ਦੁਨੀਆ ਦੇ ਵਿੱਚ ਕੋਨੇ-ਕੋਨੇ 'ਚ ਪਹੁੰਚਾਇਆ ਅਤੇ ਬਹੁਤ ਵਧੀਆ ਇਨਸਾਨ ਆ, ਮਿਲਣਸਾਰ ਆ ਅਤੇ ਪਿੰਡ ਦੇ ਵਿੱਚ ਵੀ ਆਉਣ ਜਾਣਾ ਉਹਦਾ ਵਧੀਆ ਹੈ, ਸਾਰੇ ਲੋਕਾਂ ਨਾਲ ਮੇਲ ਜੋਲ ਵਧੀਆ ਹੈਗਾ। ਅਤੇ ਆਉਂਦੇ ਜਾਂਦੇ ਆ ਪਿੰਡ ਦੇ ਵਿੱਚ ਅਤੇ ਕਦੇ ਖੇਡਾਂ 'ਤੇ ਜਾਂ ਕੁਝ ਹੋਰ ਉਹਨਾਂ ਨੂੰ ਬੁਲਾਉਂਦੇ ਜਦੋਂ ਆਉਂਦੇ ਆ, ਅਤੇ ਬਹੁਤ ਵਧੀਆ ਬੰਦੇ ਨੇ।
ਆਉਂਦੇ ਜਾਂਦੇ ਪਿੰਡ ਤੇ ਕੀ ਗੱਲਬਾਤ ਹੁੰਦੀ ਹੈ ਜਦੋਂ ਆਉਂਦੇ ਆ?
ਬਸ ਆਹੀ ਗੱਲਬਾਤ ਹੁੰਦੀ ਆ, ਪ੍ਰੇਮ ਪਿਆਰ ਵਾਲੀਆਂ ਗੱਲਾਂ, ਮਤਲਬ ਲੋਕਾਂ ਦੇ ਪਿੰਡ ਦੇ ਭਲਾਈ ਵਾਸਤੇ ਕੋਈ ਕੰਮ ਕਰਨਾ ਹੋਵੇ ਜਾਂ ਉਹੋ ਜਿਹੀਆਂ ਗੱਲਾਂ ਕਈ ਵਾਰ ਡਿਵੈਲਪਮੈਂਟ ਦੀਆਂ ਕਰ ਲੈਂਦੇ ਨੇ ਵੀ ਆਪਾਂ ਨੂੰ ਆਹ ਕਰਨਾ ਚਾਹੀਦਾ ਜਾਂ ਆਹ ਕਰਨਾ ਚਾਹੀਦਾ।
ਕਿਸੇ ਨੂੰ ਮਦਦ ਜਦੋਂ ਹੁੰਦੀ ਹੈ ਕਰਦੇ ਨੇ?
ਨਹੀਂ ਕਰਦੇ ਆ ਤਾਂ ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਆ, ਕਿਸੇ ਕੋਈ ਕਹੇ ਉਹਨਾਂ ਨੂੰ ਜਾ ਕੇ ਕਰਦੇ ਆ ਮਦਦ। ਉਹਨਾਂ ਦੇ ਡੈਡੀ ਵੀ ਬਹੁਤ ਵਧੀਆ ਬੰਦੇ ਨੇ ਸਾਰੇ।
ਬੇਸ਼ੱਕ ਜੰਮਪਲ ਉਹਨਾਂ ਦਾ ਅਮਲੋਹ ਦਾ ਵਾ, ਪਰ ਕਹਿੰਦੇ ਜੱਸੜ ਨਾਲ ਪਿਆਰ ਬਹੁਤ ਆ।
ਹਾਂ, ਜੱਸੜ ਦਾ ਇੱਥੇ ਹੈਗਾ ਉਹਨਾਂ ਦੇ ਸਾਰਾ ਕੁਝ, ਇੱਥੇ ਹੀ ਪਰਿਵਾਰ ਹੈਗਾ ਉਹਨਾਂ ਦਾ, ਭਾਈ ਮਤਲਬ ਉਹਦਾ ਭਾਈ ਵੀ ਹੈ, ਤਾਏ ਚਾਚੇ ਦੇ ਮੁੰਡੇ ਨੇ ਸਾਰੇ ਹੈਗੇ ਇੱਥੇ, ਸਾਰਾ ਪਰਿਵਾਰ ਰਹਿੰਦਾ, ਬਾਕੀ ਉੱਥੇ ਉਹ ਆਪ ਅਮਲੋਹ ਰਹਿੰਦੇ ਨੇ।
ਠੀਕ ਠੀਕ।
ਸਾਫ ਸੁਥਰਾ ਪਿੰਡ, ਪੱਕੀਆਂ ਸੜਕਾਂ ਤੇ ਦਰੁਸਤ ਸੀਵਰੇਜ ਵਿਵਸਥਾ Tarsem Jassar ਦੇ ਪਿੰਡ ਜੱਸੜ ਦੀਆਂ ਉਹ ਤਰੱਕੀ ਦਿਖਾਉਂਦੀਆਂ ਵਾ ਜੋ ਬਾਕੀ ਪਿੰਡਾਂ ਤੋਂ ਇਸ ਪਿੰਡ ਨੂੰ ਵੱਖਰਾ ਕਰਦਾ ਵਾ। ਤੇ ਲੋਕਾਂ ਦਾ ਕਹਿਣਾ ਕਿ Tarsem Jassar ਨੇ ਪਿੰਡ ਦਾ ਨਾਮ ਤਾਂ ਰੋਸ਼ਨ ਕੀਤਾ ਹੀ ਹੈ, ਪਰ Tarsem Jassar ਦਾ ਮਿਲਣਸਾਰ ਸੁਭਾਅ ਪਿੰਡ ਵਾਲਿਆਂ ਦਾ ਖਿੱਚ ਦਾ ਕੇਂਦਰ ਬਣਦਾ ਵਾ। ਜਦੋਂ ਵੀ Tarsem Jassar ਪਿੰਡ ਦੇ ਵਿੱਚ ਆਉਂਦਾ ਵਾ, ਲੋਕਾਂ ਦੇ ਨਾਲ ਮਿਲ ਵਰਤ ਕੇ ਲੋਕਾਂ ਦੇ ਦਿਲ ਨੂੰ ਛੂਹ ਲੈਣ ਵਾਲਾ ਸੁਭਾਅ ਉਹਨਾਂ ਦਾ ਦੇਖਣ ਨੂੰ ਮਿਲਦਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਲ, Punjab Tak, ਪਿੰਡ ਜੱਸੜ।